ਤਰੀਕ ਨੂੰ ਦਿੱਲੀ ਕੂਚ ਕਰ ਰਹੇ ਕਿਸਾਨ, ਤਾਂ ਉਸ ਦੇ ਵਿੱਚ ਹੀ ਜਿਵੇਂ ਤੁਹਾਨੂੰ ਪਤਾ ਹੈ ਵੀ ਹਰਿਆਣਾ ਸਰਕਾਰ ਪੂਰੀ ਤਿਆਰ ਹੈ, ਹਰਿਆਣਾ ਪ੍ਰਸ਼ਾਸਨ ਪੂਰਾ ਤਿਆਰ ਹੈ, ਔਰ ਉਸ ਦੇ ਵਿੱਚ ਹੀ ਯੂਟੀ ਚੰਡੀਗੜ੍ਹ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਆ ਅਤੇ ਇਹ ਧਾਰਾ ਇੱਕ ਦੋ ਦਿਨਾਂ ਦੇ ਵਾਸਤੇ ਨਹੀਂ ਬਲਕਿ ਸੱਠ ਦਿਨਾਂ ਦੇ ਵਾਸਤੇ ਲਾਗੂ ਕੀਤੀ ਗਈ ਹੈ, ਯਾਨੀ ਕਿ ਦੋ ਮਹੀਨਿਆਂ ਦੇ ਵਾਸਤੇ ਧਾਰਾ ਇੱਕ ਸੌ ਚੁਤਾਲੀ ਜਿਹੜੀ ਆ ਉਹ ਲਾਗੂ ਕਰ ਦਿੱਤੀ ਗਈ ਹੈ, ਯਾਨੀ ਕਿ ਪੰਜ ਬੰਦਿਆਂ ਤੋਂ ਵੱਧ ਜਿਹੜਾ ਉਹ ਇਕੱਠ ਨਹੀਂ ਹੋ ਸਕਦਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਵੀ ਤਿਆਰੀਆਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਪੂਰੀਆਂ ਨੇ, ਤਾਂ ਉਸ ਤਿਆਰੀਆਂ ਦੇ ਵਿੱਚ ਹੀ ਜਿਵੇਂ ਕਿ ਪ੍ਰਸ਼ਾਸਨ ਨੂੰ, ਸ਼ਾਇਦ ਚੰਡੀਗੜ੍ਹ ਪ੍ਰਸ਼ਾਸਨ ਨੂੰ ਲੱਗਦਾ ਸੀ ਵੀ ਸਾਡੇ ਵੱਲੋਂ ਕਿੱਥੋਂ ਚੰਡੀਗੜ੍ਹ ਵੱਲੋਂ ਉਹ ਹਰਿਆਣਾ ਨਾ ਕੂਚ ਕਰ ਜਾਣ, ਤਾਂ ਇਸ ਦੇ ਵਿੱਚ ਹੀ ਉਹਨਾਂ ਨੇ ਇਹ ਧਾਰਾ ਜਿਹੜੀ ਹੈ ਇੱਕ ਸੌ ਚੁਤਾਲੀ ਲਗਾ ਦਿੱਤੀ ਹੈ। ਇੱਕ ਪਾਸੇ ਤਾਂ ਦਿੱਲੀ ਦੀ ਵੱਖ-ਵੱਖ ਬਰੂਹਾਂ ਤੇ ਪ੍ਰਸ਼ਾਸਨ ਦੀ ਕਿਸ ਤਰੀਕੇ ਨਾਲ ਤਿਆਰੀ ਆ ਉਹ ਵੀ ਤੁਹਾਨੂੰ ਦਿਖਾਈ ਸੀ, ਅਤੇ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਹਰਿਆਣੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜ਼ਰੂਰ ਬੰਦ ਰਹਿਣਗੀਆਂ ਅਤੇ ਜ਼ਰੂਰ ਕਾਲਿੰਗ ਜਿਹੜੀ ਚੱਲ ਸਕਦੀ ਹੈ, ਇੰਟਰਨੈਟ ਸੇਵਾਵਾਂ ਬੰਦ ਦਾ ਐਲਾਨ ਕਰ ਦਿੱਤਾ ਸੀ। ਤਾਂ ਉਸ ਦੇ ਵਿੱਚ ਹੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇਹ ਵੱਡੀ ਜਿਹੜੀ ਅਪਡੇਟ ਸਾਂਝੀ ਕੀਤੀ ਗਈ ਆ ਵੀ ਇੱਕ ਸੌ ਚੁਤਾਲੀ ਧਾਰਾ ਉਹ ਵੀ ਸੱਠ ਦਿਨਾਂ ਦੇ ਵਾਸਤੇ ਲਾਗੂ ਕਰ ਦਿੱਤੀ ਗਈ ਆ। ਹੁਣ ਸੱਠ ਦਿਨ ਕਿਉਂ ਇਹਨਾਂ ਨੇ ਜਿਹੜੀ ਹੈ ਇੰਨੀ ਲੰਬੀ ਧਾਰਾ ਜਿਹੜੀ ਹੈ ਮੈਂ ਕਹਿ ਸਕਦਾ ਵੀ ਇੱਕ ਸੌ ਚੁਤਾਲੀ ਲਾਗੂ ਕੀਤੀ ਆ, ਉਸ ਦੇ ਪਿੱਛੇ ਸਵਾਲ ਵੀ ਉੱਠਦੇ ਨੇ ਕਿ ਉਹਨਾਂ ਨੂੰ ਐ ਲੱਗਦਾ ਵੀ ਜਿੱਦਾਂ ਪਿਛਲੀ ਵਾਰੀ ਕਿਸਾਨਾਂ ਨੇ ਲੰਬਾ ਧਰਨਾ ਲਗਾ ਦਿੱਤਾ ਸੀਗਾ, ਦਿੱਲੀ ਦੀ ਬਰੂਹਾਂ ਤੇ ਬੈਠ ਗਏ ਸਨ, ਕਿ ਉਸ ਪ੍ਰਕਾਰ ਨਾਲ ਧਰਨਾ ਤਾਂ ਨਹੀਂ ਲੱਗ ਜਾਊਗਾ। ਤਾਂ ਉਸੇ ਦੇ ਵਿੱਚ ਹੀ ਇਹ ਵੱਡੀ ਅਪਡੇਟ ਆਈ ਆ ਵੀ ਪੂਰੇ ਸ਼ਹਿਰ ਦੇ ਵਿੱਚ ਹੀ ਜਿਹੜੀ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਆ। ਅਤੇ ਇਹ ਵੀ ਤੁਹਾਨੂੰ ਦੱਸ ਦਈਏ ਵੀ ਇਸ ਦੇ ਨਾਲ ਹੀ ਜਿਹੜੇ ਟਰੈਕਟਰ ਤੇ ਟਰਾਲੀਆਂ ਉੱਥੋਂ ਨਿਕਲਣਗੀਆਂ ਤਾਂ ਉਹਨਾਂ ਤੇ ਵੀ ਪੂਰਨ ਜਿਹੜੀ ਆ ਉਹ ਪਾਸਟ ਮੈਂ ਕਹਿ ਸਕਦਾ ਵੀ ਉੱਥੇ ਜਿਹੜੇ ਉਹ ਪਾਬੰਦੀ ਲਗਾ ਦਿੱਤੀ ਗਈ ਆ, ਜਿਹੜਾ ਮਾਰਚ ਉੱਥੋਂ ਨਿਕਲੂਗਾ ਉਹਦੇ ਵੀ ਜਿਹੜੀ ਪਾਬੰਦੀ ਲਗਾਈ ਗਈ ਆ। ਅਤੇ ਇਸ ਦੇ ਵਿੱਚ ਹੀ ਜੇ ਗੱਲ ਕਰਦੇ ਹਾਂ ਵੀ ਕਿਸੇ ਵੀ ਵਿਰੋਧ ਤੇ, ਕਿਸੇ ਵੀ ਪ੍ਰਦਰਸ਼ਨ ਤੇ ਪੂਰਨ ਤਰੀਕੇ ਨਾਲ ਸੱਠ ਦਿਨਾਂ ਦਾ ਬੈਨ ਲੱਗ ਚੁੱਕਾ ਹੋਇਆ, ਸੱਠ ਦਿਨਾਂ ਦੀ ਰੋਕ ਜਿਹੜੀ ਆ ਉਹ ਯੂਟੀ ਦੇ ਵਿੱਚ ਲੱਗ ਚੁੱਕੀ ਹੋਈ ਆ। ਹੁਣ ਸਵਾਲ ਇਹ ਉੱਠਦੇ ਨੇ ਜੇ ਸਰਕਾਰ ਦੇ ਖਿਲਾਫ ਵੀ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਉਹ ਚੰਡੀਗੜ੍ਹ ਦੇ ਵਿੱਚ ਹੀ ਹੁੰਦਾ, ਤਾਂ ਉਸ ਤੇ ਵੀ ਪਾਬੰਦੀ ਜਿਹੜੀ ਲੱਗ ਚੁੱਕੀ ਹੋਈ ਆ ਪੂਰਨ ਤੌਰ ਤੇ। ਅਤੇ ਇਹ ਜਿਹੜੀ ਅਪਡੇਟ ਹੈ ਇਹ ਸਾਂਝੀ ਕੀਤੀ ਗਈ ਆ। ਅਤੇ ਇਹ ਵੀ ਗੱਲ ਦੱਸ ਦਈਏ ਵੀ ਚੌਕਸੀ ਜਿਹੜੀ ਆ ਉਹ ਵਰਤੇਗਾ ਪ੍ਰਸ਼ਾਸਨ ਅਤੇ ਤੇਰਾਂ ਫਰਵਰੀ ਨੂੰ ਇਹ ਜਿਵੇਂ ਤੁਹਾਨੂੰ ਦੱਸ ਰਹੇ ਹਾਂ ਵੀ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਗਈ ਆ।
ਤਾਂ ਇਸ ਦੇ ਵਿੱਚ ਹੀ ਵੱਡੀ ਅਪਡੇਟ ਇਹ ਆਂਦੀ ਹੈ ਵੀ ਯੂਟੀ ਦੇ ਵਿੱਚ ਆਮ ਵੀ ਜਿਹੜੇ ਨੇ ਉਹ ਪੰਜ ਤੋਂ ਜ਼ਿਆਦਾ ਵਿਅਕਤੀ ਜਿਹੜੇ ਆ ਇਕੱਠੇ ਨਹੀਂ ਹੋ ਸਕਦੇ। ਕਿਸੇ ਹਿਸਾਬ ਦਾ ਕੋਈ ਵੀ ਧਰਨਾ ਪ੍ਰਦਰਸ਼ਨ ਸੱਠ ਦਿਨਾਂ ਦੇ ਵਿੱਚ ਨਹੀਂ ਹੋ ਸਕਦਾ। ਇਹ ਵੱਡੀ ਅਪਡੇਟ ਇਸ ਸਮੇਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਹਰਿਆਣਾ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ ਸੀ, ਤਾਂ ਉਸ ਦੇ ਵਿੱਚ ਹੀ ਇਹ ਵੱਡਾ ਫੈਸਲਾ ਜਿਹੜਾ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਲਿਆ ਗਿਆ ਅਤੇ ਸੱਠ ਦਿਨ ਦੇ ਵਾਸਤੇ ਉੱਥੇ ਇੱਕ ਸੌ ਚੁਤਾਲੀ ਧਾਰਾ ਲਾਗੂ ਕਰ ਦਿੱਤੀ ਗਈ ਹੈ।